ਉਹਨੂੰ ਨੌ ਸਤਵੰਜਾ ਕਿਹਾ, ਲਾਇਆ ਉਹਨੇ ਬਾਰਾਂ ਤੇਰਾਂ ਲੱਖ ਰੁਪਈਆ, ਵੀ ਆਪਾਂ ਨੂੰ ਘਾਟਾ ਨਹੀਂ ਪਿਆ ਕੋਈ, ਉਹਦੇ ਹੀ ਕੋਈ ਦੋ ਚਾਰ ਲੱਖ ਆਪਣੇ ਵੱਧ ਲੱਗਾ ਹੋਊਗਾ। ਬਾਕੀ ਇੱਕ ਕਰੋੜ ਸੋਲਾਂ ਲੱਖ ਹੈ, ਇੱਕ ਕਰੋੜ ਸੋਲਾਂ ਲੱਖ ਹੀ ਲੱਗੂ ਗਰਾਊਂਡ ਤੇ, ਇੱਕ ਕਰੋੜ ਪੰਦਰਾਂ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ ਨਹੀਂ, ਇੱਕ ਕਰੋੜ ਸੋਲਾਂ ਲੱਖ ਰੁਪਈਆ ਹੀ ਲੱਗੂਗਾ, ਇੱਕ ਰੁਪਈਆ ਵੀ ਨਹੀਂ ਖਾਣ ਦੇਵਾਂਗੇ। ਇੱਕ ਆਪਣੇ ਚੌਂਕੀ ਇੰਚਾਰਜ ਸਾਹਿਬ ਵੀ ਇੱਥੇ ਹੀ ਆ। ਕੱਲ ਪਰਸੋਂ ਸਰਕਾਰ ਵੱਲੋਂ ਗੈਂਗਸਟਰਾਂ ਤੇ ਸਮਗਲਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਡੀਜੀਪੀ ਗੌਰਵ ਯਾਦਵ ਵੱਲੋਂ, ਉਹਦੇ 'ਚ ਬੰਦੇ ਚੁੱਕੇ ਆ ਜਿਨ੍ਹਾਂ ਦਾ ਰੌਲਾ ਹੀ ਵੀ ਨਸ਼ਾ ਵੇਚਦੇ ਆ, ਤੇ ਉਹਦੇ 'ਚ ਇੱਕ ਦੋ ਬੰਦੇ ਛੱਡੇ ਇਹਨਾਂ ਨੇ। ਤੇ ਮੈਂ ਇਹਨਾਂ ਨੂੰ ਪੁੱਛਿਆ ਕਿਉਂ ਛੱਡੇ ਆ? ਇਹਨਾਂ ਕਿਹਾ ਵੀ ਉਹਨਾਂ ਦਾ ਰੌਲਾ ਹੈਗਾ ਸੀ ਵੀ ਇਹ ਵੇਚਦੇ ਆ ਨਸ਼ਾ, ਪਰ ਉਹਨਾਂ ਤੋਂ ਨਸ਼ਾ ਫੜਿਆ ਨਹੀਂ ਗਿਆ। ਅਸੀਂ ਚੁੱਕੇ ਜ਼ਰੂਰੀ, ਨਸ਼ਾ ਨਹੀਂ ਫੜਿਆ ਗਿਆ, ਪਰ ਮੈਂ ਇਹਨਾਂ ਨੂੰ ਕਹਿਤਾ ਭਾਵੇਂ ਜਿਵੇਂ ਮਰਜ਼ੀ ਕਰੋ, ਜਿਹੜਾ ਨਸ਼ਾ ਵੇਚਦਾ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਚੁੱਕ ਕੇ ਤੇ ਪਰਚਾ ਦਿਓ। ਮੈਂ ਇਹਨਾਂ ਨੂੰ ਕਹਿਤਾ, ਮੂੰਹ ਤੇ ਖਲੋਤੇ ਆ, ਉਹਨਾਂ ਦੇ ਪਰਚੇ ਹੋਣਗੇ, ਕੋਈ ਲਿਹਾਜ਼ ਨਹੀਂ। ਮੈਂ ਕਿਹਾ ਕੋਈ ਲਿਹਾਜ਼ ਨਹੀਂ, ਉਹਨਾਂ ਦੇ ਪਰਚੇ ਹੋਣਗੇ, ਫੜ ਕੇ ਦਿਓ ਉਹਨਾਂ ਨੂੰ ਅੰਦਰ, ਭਾਵੇਂ ਅੱਜ ਹੀ ਫੜ ਕੇ ਦਿਓ।
ਭਾਜੀ, ਉਹਦਾ ਏਡਾ ਬੱਚਾ ਸੌ ਦੇ ਨਾ ਨਸ਼ਾ ਨਹੀਂ ਵੇਚਦਾ, ਹੁਣ ਚੱਲ ਜਾਓ ਵੀਹ ਪੱਚੀ।
ਮੈਂ ਕਿਹਾ ਮੈਂ ਇਹਨਾਂ ਨੂੰ ਕਹਿਤਾ ਫੜ ਕੇ ਦਿਓ।
ਉਹ ਸਾਡੇ ਪਿੰਡ ਰੌਲਾ ਪੈ ਗਿਆ ਵੀ ਬੰਦੇ ਛੱਡ।
ਆਪਾਂ ਇੱਕ ਇੱਕੋ ਮਿੰਟ, ਜੇ ਉਹ ਯਾਰ ਮੇਰੀ ਵੀ ਸੁਣ ਲਓ, ਜੇ ਆਪਣੇ 'ਚ ਕੋਈ ਗੱਲ ਹੁੰਦੀ ਤੇ ਮੈਂ ਇੱਥੇ ਗੱਲ ਨਹੀਂ ਕਰਨੀ, ਮੈਂ ਇੱਥੇ ਨਹੀਂ ਗੱਲ ਕਰਨੀ। ਮੈਂ ਇਹਨੂੰ ਕਿਉਂ ਆਵਾਜ਼ ਮਾਰੀ, ਉੱਧਰ ਗਿਆ ਮੈਂ ਤੁਹਾਨੂੰ ਵੇਖਿਆ ਨਾ ਤਾਂ ਮੈਂ ਇਹੋ ਕਿਹਾ ਵੀ ਉਹ ਬੰਦੇ ਕਿਉਂ ਛੱਡੇ ਜੀ? ਇਹ ਆਂਦੇ ਵੀ ਉਹਨਾਂ ਕੋਲ ਮੌਕੇ ਤੇ ਨਹੀਂ ਫੜਿਆ ਗਿਆ, ਇਹ ਪਤਾ ਨਸ਼ਾ ਵੇਚਦੇ ਆ, ਪਰ ਉਹ ਆਂਦੇ ਵੀ ਉਦੋਂ ਮੌਕੇ ਤੇ ਨਹੀਂ ਲੱਭਾ। ਮੈਂ ਕਿਹਾ ਭਾਵੇਂ ਲੱਭਾ ਨਹੀਂ ਲੱਭਾ, ਉਹਨਾਂ ਨੂੰ ਚੁੱਕੋ ਤੇ ਉਹਨਾਂ ਦੇ ਪਰਚਾ ਦੇ ਉਹਦੇ ਅੰਦਰ ਘੱਲੋ। ਆ ਮੂੰਹ ਤੇ ਖਲੋਤਾ। ਮੈਂ ਕਿਹਾ ਸਾਰੇ ਫੜਨਗੇ, ਜਿਹੜੇ ਬੰਦੇ ਅੱਗੇ ਸਾਰੇ ਚੁੱਕ ਕੇ ਅੰਦਰ ਦਿਓ ਜਿਹੜੇ ਨਸ਼ਾ ਵੇਚਦੇ, ਕੋਈ ਲਿਹਾਜ਼ ਨਹੀਂ। ਤੇ ਮੈਂ ਫੇਰ ਭਰਾਵੋ ਤੁਹਾਡੇ ਸਾਹਮਣੇ ਕਹਿਣਾ, ਜਿੰਨੇ ਵੀ ਬੰਦੇ ਆ, ਭਾਵੇਂ ਕੋਈ ਮੇਰੇ ਨਾਲ ਭਾਵੇਂ ਨਹੀਂ ਨਾਲ, ਜਿੰਨੇ ਹੈਰੋਇਨ ਸਮੈਕ ਵੇਚਣੀ ਮੈਨੂੰ ਵੋਟ ਨਾ ਪਾਵੇ ਭਾਊ, ਮੈਂ ਹੈਰੋਇਨ ਸਮੈਕ ਵਾਲੇ ਦੀ ਮੱਤ ਨਹੀਂ ਜੇ ਕਰਨੀ। ਸਿੱਧੀ ਸਪਸ਼ਟ ਗੱਲ, ਮੈਂ ਨਹੀਂ ਜੇ ਕਰਨੀ ਮੱਤ। ਮੇਰਾ ਸਗਾ ਭਰਾ ਵੀ ਆਊ ਨਾ, ਮੇਰੇ ਚਾਚੇ ਬਾਬੇ ਦਾ ਪੁੱਤ ਵੀ ਹੋਊ, ਜੇ ਉਹ ਆਊ ਵੀ ਆ ਸਮੈਕ ਵੇਚਣ ਵਾਲਾ ਆਪਣਾ ਬੰਦਾ ਫੜਿਆ ਗਿਆ ਛਡਾ ਦਿਓ, ਮੈਂ ਨਹੀਂ ਜੇ ਛਡਾਉਣਾ। ਮੈਨੂੰ ਮੈਨੂੰ ਜਿਹਨੇ ਘੜੀ ਕੁ ਨੂੰ ਛੱਡਣਾ ਨਾ, ਮੈਨੂੰ ਹੁਣੇ ਛੱਡ ਦੇ, ਜਿੰਨੇ ਸਮੈਕ ਵੇਚਣੀ ਹੁਣੇ ਛੱਡ ਦੇ। ਮੈਂ ਨਹੀਂ ਸਮੈਕ ਹੀਰੋਇਨ ਵਾਲੇ ਦੀ ਪਾਉ ਸਿਫਾਰਸ਼ ਕਰਨੀ। ਲੋਕਾਂ ਦੇ ਪੁੱਤ ਮਾਰਤੇ, ਘਰਾਂ ਦੇ ਘਰ ਵਿਹਲੇ ਕਰਦੇ ਆ, ਇਹੋ ਜਿਹੀਆਂ ਵੋਟਾਂ ਤੋਂ ਬਿਨਾਂ ਹੀ ਆਪਾਂ ਚੰਗੇ ਆ। ਇਧਰੋਂ ਥੋੜਾ ਰਾਜ ਕਰ ਲਏ ਬੰਦਾ ਯਾਰ, ਜੇ ਕੋਈ ਆਪ ਪੁੱਠੇ ਰਾਹੇ ਪਿਆ, ਇਹਦਾ ਇਹ ਥੋੜਾ ਮਤਲਬ ਉਹਨੇ ਨਸ਼ਾ ਵੇਚਣ ਲੱਗ ਪੈਣਾ। ਉਹਦਾ ਬੰਦਾ ਇਲਾਜ ਕਰਾਵੇ, ਨਹੀਂ ਛੱਡਦਾ ਉਹ ਜਿੱਥੇ ਮਰਜ਼ੀ ਧੱਕੇ ਖਾਵੇ, ਢੱਠੇ ਖੂਹ 'ਚ ਪਵੇ, ਲੋਕਾਂ ਦੇ ਪੁੱਤ ਤਾਂ ਨਾ ਮਾਰੇ। ਇਹ ਥੋੜਾ ਵੀ ਆਪਾਂ ਲੋਕਾਂ ਦੇ ਪੁੱਤ ਮਰਵਾ ਦੇਣੇ। ਇਹ ਥੋੜਾ ਵੀ ਯਾਰ ਜੇ ਕਿਸੇ ਵੋਟਾਂ ਪਾਈਆਂ ਤੇ ਉਹ ਆਖੂ ਮੈਂ ਚਿੱਟਾ ਵੇਚਣਾ, ਵੀ ਅਸੀਂ ਵੋਟਾਂ ਲੈ ਕੇ ਲੋਕਾਂ ਦੇ ਪੁੱਤ ਥੋੜਾ ਮਰਵਾ ਦੇਣੇ ਆ। ਅਸੀਂ ਤੇ ਲੋਕਾਂ ਦੇ ਪੁੱਤ ਬਚਾਵਾਂਗੇ, ਜਿੱਥੋਂ ਤੱਕ ਹੋ ਸਕਿਆ ਅਸੀਂ ਲੋਕਾਂ ਦੀ ਮਦਦ ਕਰਾਂਗੇ। ਚਲੋ ਜੇ ਕੋਈ ਬੱਚਾ ਗਲਤ ਰਾਹ ਪਿਆ, ਨਸ਼ੇ ਤੇ ਲੱਗਾ ਉਹ ਕੋਈ ਮੁਜਰਮ ਨਹੀਂਗਾ, ਉਹ ਇੱਕ ਹਿਸਾਬ ਦਾ ਮਰੀਜ਼ ਆ, ਉਹਦਾ ਇਲਾਜ ਕਰਾਵਾਂਗੇ, ਉਹਨੂੰ ਵੀ ਬਚਾਵਾਂਗੇ। ਪਰ ਜਿਹੜਾ ਨਸ਼ਾ ਵੇਚਦਾ ਉਹਦੇ ਨਾਲ ਕੋਈ ਲਿਹਾਜ਼ ਨਹੀਂ, ਉਹਦੇ ਤੇ ਪਰਚਾ ਕਰਕੇ ਉਹਦਾ ਟਿਕਾਣਾ ਜੇਲ੍ਹ, ਉਹ ਰਵੇ ਜੇਲ੍ਹ 'ਚ ਫਿਰ। ਉਹਦੇ ਨਾਲ ਕੋਈ ਸਾਡਾ ਮਤਲਬ ਨਹੀਂ, ਉਹਦੇ ਨਾਲ ਕੋਈ ਸਾਡੀ ਸਾਂਝ ਨਹੀਂ। ਮੈਂ ਫੇਰ ਇਹ ਗੱਲ ਕਹਿਣਾ, ਜਿਹਨੇ ਹੈਰੋਇਨ ਸਮੈਕ ਵੇਚਣੀ ਆ ਉਹ ਭਾਊ ਮੈਨੂੰ ਵੋਟ ਨਾ ਪਾਵੇ, ਮੇਰੇ ਨਾਲ ਨਾ ਤੁਰੇ। ਜੇ ਫੜਿਆ ਗਿਆ ਮੈਂ ਨਹੀਂ ਜੇ ਮਦਦ ਕਰਨੀ, ਸਿੱਧੀ ਸਪਸ਼ਟ ਗੱਲ ਜੇ, ਮੇਰੇ ਕੋਲ ਲਿਖਤੀ ਲੈ ਲਓ ਭਾਵੇਂ, ਮੈਨੂੰ ਹੈਰੋਇਨ ਸਮੈਕ ਵੇਚਣ ਵਾਲਿਆਂ ਦੀਆਂ ਵੋਟਾਂ ਨਹੀਂ ਚਾਹੀਦੀਆਂ।
ਭੁੱਲਰ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੁੱਲਰ ਸਾਹਿਬ ਦੀ ਸੋਚ ਤੇ, ਭੁੱਲਰ ਸਾਹਿਬ ਦੀ ਸੋਚ ਤੇ ਆਮ ਆਦਮੀ ਸਿੰਘ ਭੁੱਲਰ, ਆਮ ਆਦਮੀ ਪਾਰਟੀ।
ਜਿਹੜੇ ਜਿਹੜੇ ਬੰਦੇ ਵੇਚਦੇ ਆ, ਤੁਸੀਂ ਪੁਲਿਸ ਨੂੰ ਨਹੀਂ ਦੱਸਣਾ, ਤੁਸੀਂ ਲਿਸਟ ਬਣਾ ਕੇ ਦਿਓ ਮੈਨੂੰ, ਮੈਨੂੰ ਦਿਓ ਲਿਸਟ ਬਣਾ ਕੇ, ਮੈਂ ਉਹਨਾਂ ਬੰਦਿਆਂ ਤੇ ਆਪੇ ਐਸਐਸਪੀ ਸਾਹਿਬ ਨੂੰ ਕਹਿ ਕੇ ਮੈਂ ਦੂਜਿਆਂ ਜ਼ਿਲ੍ਹਿਆਂ ਚੋਂ ਜਿਹੜੀਆਂ ਸੀਆਈਏ ਦੀਆਂ ਟੀਮਾਂ ਜਾਂ ਜਿਹੜਾ ਮਿਸ਼ਨ ਪ੍ਰਹਾਰ ਤੇ ਆਪਣੀ ਦੋ ਹਜ਼ਾਰ ਟੀਮ ਲੱਗੀ ਹੈ ਨਾ, ਉਹਨਾਂ ਨੂੰ ਕਹਿ ਕੇ ਉਹਨਾਂ ਬੰਦਿਆਂ ਨੂੰ ਚੁਕਾਊ, ਮੈਂ ਪਰਚੇ ਕਰਾਊ ਉਹਨਾਂ ਬੰਦਿਆਂ ਨੂੰ। ਕਿਸੇ ਗੱਲ ਦੀ ਫਿਕਰ ਨਾ ਕਰੋ ਤੁਸੀਂ।
ਸਰ ਜੀ, ਜਿਹੜਾ ਸਾਡਾ ਕੋਈ ਬੰਦਾ ਮਗਰ ਜਾਂਦਾ, ਸਰਦਾਰ ਸਾਹਿਬ ਕੋਲ ਬੈਠਾ, ਸਭ ਤੋਂ ਪਹਿਲਾਂ ਸਾਡਾ ਬੰਦਾ ਹਵਾਲਾ ਦਿੱਤਾ ਜਾਵੇ।
ਬਿਲਕੁਲ ਸਹੀ ਗੱਲ ਆ। ਜਿਹੜਾ ਜਿਹੜਾ ਨਸ਼ਾ ਵੇਚਦਾ ਉਹਦੇ ਮਗਰ ਜਿਹੜਾ ਛਡਾਉਣ ਜਾਂਦਾ ਉੱਤੇ ਪਰਚਾ ਦਿਓ, ਕੱਲਾ ਹਵਾਲਾ ਚ ਨਹੀਂ, ਉੱਤੇ ਨਾਲ ਉਹਦੇ ਤੇ ਪਰਚਾ ਦਿਓ ਬਰਾਬਰ ਤੇ।
ਹਵਾਲਾ ਦਿੱਤਾ ਜਾਵੇ।
ਯਾਰ ਲੋਕਾਂ ਦੇ ਪੁੱਤ ਮਰਨ ਆ, ਇੰਨੇ ਚਿੱਟੇ ਨੇ ਸੌ ਗ੍ਰਾਮ ਨੇ ਕੀਤਾ, ਸੌ ਮੁੰਡਾ ਨਹੀਂ ਓਵਰਡੋਜ਼ ਹੋ ਕੇ ਮਰ ਜਾਣਾ। ਕੀਤਾ ਕਿਹੋ ਜਿਹਾ ਕੈਮੀਕਲ ਵਾਲਾ ਨਸ਼ਾ, ਕਿੰਨੇ ਮੁੰਡੇ ਆਪਣੇ ਅੱਗੇ ਮਰਦੇ ਰਹੇ, ਆਪਾਂ ਵੇਖਦੇ ਰਹੇ। ਅੱਜ ਥੋੜਾ ਜਿਹਾ ਸਰਕਾਰ ਵੱਲੋਂ ਸਖਤੀ ਆ ਤੇ ਭਾਊ ਜੀ ਉਦੋਂ ਦੇ ਮੁੰਡਿਆਂ ਦੇ ਮਰਨ ਦੀ ਗਿਣਤੀ ਜਿਹੜੀ ਆ ਉਹ ਬਿਲਕੁਲ ਘਟੀ ਆ, ਨਹੀਂ ਤੇ ਕਿੰਨੇ ਮੁੰਡੇ ਮਰਦੇ ਰਹੇ ਆ। ਟੀਕਾ ਲੱਗਾ ਹੋਣਾ, ਸਰਿੰਜ ਪੁੱਟੀ ਨਾ ਜਾਣੀ ਤੇ ਮੁੰਡੇ ਦੀ ਮੌਤ ਹੋ ਜਾਣੀ। ਤੇ ਤੁਹਾਂ ਸਾਥ ਦੇਣਾ ਮੋਹਤਬਰਾਂ ਨੇ, ਸਰਪੰਚਾਂ ਨੇ, ਜਿਹੜਾ ਕੋਈ ਆਉਂਦਾ ਨਾ ਇਹੋ ਜਿਹਾ ਬੰਦਾ ਮਗਰ, ਸਿੱਧਾ ਉਹਨੂੰ ਸਪਸ਼ਟ ਕਰ ਲਓ, ਭਾਊ ਤੇਰੇ ਤੇ ਵੀ ਪਰਚਾ ਹੋ ਜਾਣਾ, ਅਸੀਂ ਨਹੀਂ ਤੇਰੇ ਮਗਰ ਜਾਣਾ। ਟੁੱਟਦਾ ਕੋਈ ਟੁੱਟਦੇ ਯਾਰ, ਇਹੋ ਜਿਹੇ ਬੰਦੇ ਮਗਰ ਵੋਟ ਹੁੰਦੀ ਨਹੀਂ, ਇਹ ਵੋਟਾਂ ਵਿਗਾੜਦੇ ਆ, ਉਹ ਵੋਟਾਂ ਵਿਗੜਦੀਆਂ ਵਾ। ਉਹ ਜਦੋਂ ਜਿਹੜੀ ਪਾਰਟੀ 'ਚ ਇਹੋ ਜਿਹਾ ਬੰਦਾ, ਲੋਕ ਜਿਹੜੇ ਆਮ ਲੋਕ ਹੈ ਨਾ, ਉਹ ਕਹਿ ਦਿੰਦੇ ਭਾਊ ਇਹਨਾਂ ਦੇ ਨਸ਼ਾ ਵੇਚਣ ਵਾਲੇ ਤੁਰੇ ਫਿਰਦੇ ਆ, ਇਹਨਾਂ ਨੂੰ ਨਾ ਵੋਟ ਪਾਇਓ। ਉਹ ਵੋਟਾਂ ਜੇ ਪੈਂਦੀਆਂ ਹੁੰਦੀਆਂ, ਆਦੇਸ਼ ਪ੍ਰਤਾਪ ਫਿਰ ਕਿਉਂ ਹਾਰਦਾ? ਜੇ ਨਸ਼ਾ ਵੇਚਣ ਵਾਲਿਆਂ ਨੂੰ ਵੋਟਾਂ ਪੈਂਦੀਆਂ ਹੁੰਦੀਆਂ, ਮਹਿੰਦਰ ਗਿੱਲ ਕਿਉਂ ਹਾਰਦਾ? ਲੋਕਾਂ ਨੇ ਉਹਨਾਂ ਦੇ ਨਸ਼ਾ ਵੇਚਣ ਵਾਲਿਆਂ ਲੋਕਾਂ ਦੇ ਵਿਰੋਧ ਚ ਆਪਾਂ ਨੂੰ ਵੋਟਾਂ ਪਾਈਆਂ ਵੀ ਇਹ ਸਮਗਲਰਾਂ ਨੂੰ ਪੁਸ਼ਤ ਪਨਾਹੀ ਕਰਦੇ ਆ। ਇਹਨਾਂ ਕੀ ਕਰਨਾ, ਅੱਜ ਇਹ ਆਦੇਸ਼ ਪ੍ਰਤਾਪ ਨੇ ਬੋਲਣਾ ਨਾ ਜਾਂ ਰਮਿੰਦਰ ਗਿੱਲ ਨੇ, ਜਿਹੜਾ ਕੋਈ ਨਸ਼ਾ ਵੇਚਦਾ ਸਾਨੂੰ ਦੱਸੋ। ਇੱਕ ਖੱਬੇ ਖਿਲਾਰੇ ਹੋਣਾ ਵੇਚਣ ਵਾਲਾ ਤੇ ਇੱਕ ਸੱਜੇ ਖਿਲਾਰੇ ਹੋਣਾ, ਤੇ ਲੋਕਾਂ ਹੱਸਣਾ ਵੀ ਦੱਸੀਏ ਕਿ ਤੇਰੇ ਦੇ ਨਾਲ ਖਲੋਤੇ ਖੱਬੇ ਸੱਜੇ। ਆਪਾਂ ਇਹ ਆਂਦੇ ਆ, ਵੇਖੋ ਰਮਿੰਦਰ ਗਿੱਲ ਆਂਦਾ ਸੀ ਅਸੀਂ ਤੂੰ ਸਰਪੰਚ ਬਣਾਏ ਆ ਜਿਹੜੇ ਹੈਰੋਇਨ ਸਮੈਕ ਵੇਚਦੇ ਆ, ਤੇ ਆਪਾਂ ਕਿਹਾ ਜਨਤਕ ਕਰ, ਜਿਹੜਾ ਬੰਦਾ ਵੇਚਦਾ ਪ੍ਰੂਫ ਦੇ, ਪਾਰਟੀ ਚੋਂ ਬਾਹਰ ਕੱਢਾਂਗੇ। ਐਵੇਂ ਨਾ ਐਲੀਗੇਸ਼ਨ ਲਾ, ਪ੍ਰੂਫ ਦੇ ਜਾਂ ਪਾਰਟੀ ਚੋਂ ਬਾਹਰ ਕੱਢਾਂਗੇ ਜੇ ਕੋਈ ਬਣਿਆ ਦੇ। ਮੈਨੂੰ ਨਹੀਂ ਪਤਾ ਕੋਈ ਵੇਚਦਾ ਕਿ ਨਹੀਂ ਵੇਚਦਾ, ਪਰ ਜੇ ਕੋਈ ਵੇਚਦਾ ਆਗੂ ਮੈਨੂੰ ਸਬੂਤ ਦੇ, ਉਹ ਪਾਰਟੀ ਚੋਂ ਬਾਹਰ ਹੋਊਗਾ, ਸਾਡਾ ਉਹਦੇ ਨਾਲ ਕੋਈ ਰਾਬਤਾ ਨਹੀਂ। ਭਾਊ ਜੀ ਗਾਂਹ ਆਉਣ ਵਾਲਾ ਸਮਾਂ ਨਾ ਜਿਹੜਾ, ਜਿਹੜੇ ਨਸ਼ਾ ਵੇਚਣ ਵਾਲੇ ਪਾਰਟੀਆਂ ਦੇ ਛੱਡੋ, ਇਹਨਾਂ ਦੇ ਧੀਆਂ ਪੁੱਤਾਂ ਨੂੰ ਕਿਸੇ ਰਿਸ਼ਤੇ ਨਹੀਂ ਕਰਿਆ ਕਰਨੇ। ਵੀ ਇਹ ਇੱਕ ਬੰਦਾ ਹੁੰਦਾ, ਉਹ ਇੱਕ ਬੰਦੇ ਨੂੰ ਗੋਲੀ ਨਾ ਮਾਰਦਾ, ਉਹ ਇੱਕ ਕਤਲ ਕਰਦਾ ਮਿੱਥ ਕੇ। ਇਹ ਬੰਦੇ ਯਾਰ ਜਿਹੜੇ ਨਸ਼ਾ ਵੇਚਦੇ ਆ, ਇਹਨਾਂ ਨੂੰ ਪਤਾ ਕੋਈ ਨਹੀਂ ਵੀ ਦੋ ਸੌ ਤਿੰਨ ਸੌ ਗ੍ਰਾਮ ਨਾਲ ਕਿੰਨੇ ਦੋ ਸੌ ਬੰਦਾ ਹੀ ਮਾਰ ਦੇਣਾ, ਕਿੰਨੇ ਲੋਕਾਂ ਦੀ ਕਿਰਦਾਰ ਕੁਸ਼ੀ ਤੇ ਕਿੰਨੇ ਲੋਕਾਂ ਦਾ ਮੌਤ ਦਾ ਜ਼ਿੰਮੇਵਾਰ ਬਣ ਜਾਣਾ ਉਹ ਬੰਦੇ ਨੇ। ਇਹੋ ਜਿਹੇ ਬੰਦਿਆਂ ਨੂੰ ਗਾਂਹ ਲੋਕਾਂ ਨੇ ਆਪਦੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਨ ਨੂੰ ਹਟ ਜਾਣਾ ਵਾ। ਜਿੰਨੇ ਸਮਾਜ ਨੂੰ ਗਾਲਣਾ, ਉਹਦੇ ਤੋਂ ਭਾਊ ਜੀ ਹਰ ਬੰਦੇ ਨੇ ਦੂਰ ਭੱਜਣਾ ਵਾ। ਅੱਗੇ ਹੁੰਦਾ ਸੀ ਪੁਰਾਣੀਆਂ ਸਰਕਾਰਾਂ 'ਚ ਜਿਹੜੇ ਲੀਡਰ ਸੀ ਨਾ, ਉਹ ਨਸ਼ਾ ਵੇਚਣ ਵਾਲਿਆਂ ਤੋਂ ਲੈਂਦੇ ਸੀ ਮਹੀਨੇ, ਉਹ ਆਪ ਵਿਕਾਉਂਦੇ ਸੀ। ਉਹਨਾਂ ਨੇ ਪੰਜਾਹ ਪੰਜਾਹ ਸੌ ਸੌ ਬੰਦੇ ਤਿਆਰ ਕੀਤੇ ਹੁੰਦੇ ਸੀ ਹਲਕੇ ਲੈਵਲ ਤੇ ਵੀ ਆਹ ਗੁੰਡੇ ਨਾਲੇ ਇਹਨਾਂ ਨਾਲ ਬੂਥ ਕੈਪਚਰ ਕਰਨੇ ਆ, ਨਾਲੇ ਇਹਨਾਂ ਹੈਰੋਇਨ ਸਮੈਕ ਵੇਚਣੀ, ਇਹਨਾਂ ਤੋਂ ਪੈਸੇ ਲੈਣੇ ਆ। ਉਹ ਆਪ ਵਿਕਾਉਂਦੇ ਸੀ, ਉਹ ਮੁੰਡਿਆਂ ਨੂੰ ਆਪ ਚਿੱਟੇ ਤੇ ਲਾਉਂਦੇ ਸੀ ਵੀ ਚਿੱਟਾ ਵੇਚੋ, ਚਿੱਟਾ ਪੀਓ। ਆਪਣੀ ਤੇ ਇਹ ਸੋਚ ਆ ਵੀ ਜੇ ਅਸੀਂ ਕਿਸੇ ਦੀ ਮਦਦ ਕਰ ਸਕਦੇ ਆ, ਅਸੀਂ ਮਦਦ ਕਰਾਂਗੇ, ਕਿਸੇ ਦੇ ਪੁੱਤ ਨੂੰ ਖੇਡ ਵਾਲੇ ਪਾਸੇ, ਤਰੱਕੀ ਵਾਲੇ ਪਾਸੇ, ਨੌਕਰੀ ਵਾਲੇ ਪਾਸੇ ਲਾਵਾਂਗੇ। ਅਸੀਂ ਕਿਸੇ ਦੇ ਪੁੱਤ ਨੂੰ ਚਿੱਟਾ ਵੇਚਣ ਵਾਲੇ ਪਾਸੇ ਨਹੀਂ ਲਾਉਣਾ। ਸਾਨੂੰ ਮਾਵਾਂ ਧੀਆਂ ਭੈਣਾਂ ਦੀਆਂ ਅਸੀਸਾਂ ਚਾਹੀਦੀਆਂ, ਸਾਨੂੰ ਨੌਜਵਾਨ ਬਜ਼ੁਰਗ ਤੇ ਸਾਡੇ ਭਰਾਵਾਂ ਦਾ ਸਾਥ ਤੇ ਵਿਸ਼ਵਾਸ ਚਾਹੀਦਾ। ਸਾਨੂੰ ਯਾਰ ਇੰਨੀ ਪੈਸਿਆਂ ਦੀ ਲੋੜ ਨਹੀਂਗੀ, ਸਾਨੂੰ ਤੁਸੀਂ ਪਿਆਰ ਦਿੱਤਾ, ਸਾਨੂੰ ਇਹੋ ਹੀ ਬੜਾ ਆ। ਚਲੋ ਆਪਾਂ ਆਪਦੇ ਤੌਰ ਤੇ ਆਪਦਾ ਕੰਮ ਕਾਰ ਕਰਕੇ, ਆਪਦੀ ਮਿਹਨਤ, ਆਪਦੀ ਖੇਤੀ, ਆਪਦੀ ਆੜਤ ਕਰਕੇ ਜਿੰਨੀ ਕੁ ਲੋੜ ਓਨੇ ਕੁ ਪੈਸੇ ਬਣਾ ਲਾਂਗੇ, ਪਰ ਸਾਨੂੰ ਕਿਸੇ ਦਾ ਘਰ ਗਾਲ ਕੇ, ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾ ਕੇ, ਕਿਸੇ ਨੂੰ ਚਿੱਟਾ ਵਿਕਾ ਕੇ ਇਹੋ ਜਿਹੇ ਪੈਸਿਆਂ ਦੀ ਲੋੜ ਨਹੀਂਗੀ ਸਾਨੂੰ। ਅੱਗੇ ਆਪਾਂ ਵੇਖਦੇ ਰਹੇ ਹਾਂ, ਜਿੰਨਾ ਜਿੰਨਾ ਲੀਡਰਾਂ ਨੇ ਗੈਂਗਸਟਰਾਂ ਦੀ, ਸਮਗਲਰਾਂ ਦੀ ਪੁਸ਼ਤ ਪਨਾਹੀ ਕੀਤੀ, ਭਾਊ ਉਹਨਾਂ ਲੀਡਰਾਂ ਦਾ ਬੇੜਾ ਗਰਕ ਹੋਇਆ, ਉਹਨਾਂ ਦੇ ਪਰਿਵਾਰਾਂ ਦਾ ਬੇੜਾ ਗਰਕ ਹੋਇਆ। ਇਸ ਕਰਕੇ ਇਹੋ ਬੇਨਤੀ ਹੈ ਤੁਸੀਂ ਵੀ ਸਾਰੇ, ਕਿਉਂਕਿ ਸਾਡੇ ਹਲਕੇ ਦੀ ਸਮੁੱਚੀ ਕਰੀਮ ਬੈਠੀ ਹੈ ਸਾਡੀ ਆਮ ਆਦਮੀ ਪਾਰਟੀ ਦੀ। ਤੁਸੀਂ ਜੇ ਮੇਰੀ ਰੀੜ੍ਹ ਦੀ ਹੱਡੀ, ਆਮ ਆਦਮੀ ਪਾਰਟੀ ਦੀ, ਪੰਜਾਬ ਦੀ ਰੀੜ੍ਹ ਦੀ ਹੱਡੀ, ਤੇ ਭਰਾਵੋ ਤੁਹਾਡੇ ਸਿਰ ਤੇ ਹੀ ਆਪਾਂ ਉੱਡਣਾ, ਤੁਹਾਡੇ ਸਿਰ ਤੇ ਹੀ ਖੇਡਣਾ ਤੇ ਤੁਹਾਡੇ ਸਿਰ ਤੇ ਹੀ ਆਪਾਂ ਇਲੈਕਸ਼ਨਾਂ ਲੜਨੀਆਂ ਤੇ ਤੁਹਾਡੇ ਸਿਰ ਤੇ ਹੀ ਇਲੈਕਸ਼ਨਾਂ ਜਿੱਤਣੀਆਂ।
ਬੋਲੇ ਸੋ ਨਿਹਾਲ।
ਆ ਸੈਦੋ ਪਿੰਡ ਦੀ ਗੱਲ ਆ, ਮੇਰੇ ਕੋਲ ਨਾ ਆਪਣੇ ਸੈਦੋ ਵਾਲੇ ਮੋਹਤਬਾਰ ਆ ਗਏ ਤੇ ਉੱਥੋਂ ਦੇ ਤੁਹਾਨੂੰ ਧਿਆਨ ਹੋਣਾ ਕੂਕੇ ਕੂਕੇ ਵੱਜਦੇ ਆ। ਉਹ ਪਹਿਲਾਂ ਉਹਨਾਂ ਦੇ ਬਜ਼ੁਰਗ ਵੇਚਦੇ ਰਹੇ, ਪਹਿਲਾਂ ਪੋਸਤ, ਮੁੜ ਕੇ ਫੀਮ, ਅੱਜ ਆਉਂਦੀ ਸਮੈਕ ਆ ਗਈ, ਸਮੈਕ ਵੇਚਣ ਲੱਗ ਪਏ। ਹੁਣ ਜਦੋਂ ਚਿੱਟਾ ਆ ਗਿਆ, ਚਿੱਟਾ ਵੇਚਣ ਲੱਗ ਪਏ। ਉਹ ਜਦੋਂ ਸਰਕਾਰ ਬਣੀ, ਉਹ ਹਰ ਸਰਕਾਰ 'ਚ ਢੋਲ ਲਾ ਲੈਂਦੇ ਨਾ ਪੈਸੇ ਦੇ ਕੇ, ਉਹਨਾਂ ਜਾਂ ਤੇ ਸਰਪੰਚ ਨੂੰ ਕੋਈ ਨਾ ਕੋਈ ਦੇ ਦੇਣਾ ਜਾਂ ਫਿਰ ਐਮਐਲਏ ਮੰਤਰੀ ਨੂੰ ਕੋਈ ਨਾ ਕੋਈ ਦੇ ਦੇਣਾ। ਜੇ ਅਕਾਲੀਆਂ ਦੀ ਸਰਕਾਰ ਉਹ ਦੇਸ਼ ਪ੍ਰਤਾਪ ਨਾਲ, ਜੇ ਕਾਂਗਰਸ ਦੀ ਉਹ ਹਰਮਿੰਦਰ ਗਿੱਲ ਨਾਲ। ਉਹ ਆਪਣੇ ਬੰਦਿਆਂ ਰਾਹੀਂ ਪਹੁੰਚ ਕੀਤੀ ਮੇਰੇ ਕੋਲ ਉੱਥੇ, ਮੈਨੂੰ ਤਾਂ ਪਤਾ ਹੀ ਨਹੀਂ ਵੀ ਇਹ ਉਹ ਕੂਕੇ ਆ, ਮੈਂ ਸ਼ਕਲੋਂ ਨਹੀਂ ਜਾਣਦਾ। ਉਹ ਪਹੁੰਚ ਗਏ ਉੱਥੇ ਸੈਕਟਰੀਏਟ, ਆਪਣੇ ਬੰਦੇ ਲੈ ਕੇ ਚੱਲ ਗਏ। ਅਹੇ ਜੀ ਇਹ ਬੰਦਿਆਂ ਨੇ ਸਹੁੰ ਪਾਤੀ ਹੋਣੀ, ਇਹ ਚਿੱਟਾ ਵੇਚਦੇ ਤੇ ਇਹਨਾਂ ਨੂੰ ਸ਼ਾਮਲ ਕਰ ਲਈ। ਮੈਂ ਕਿਹਾ ਕੌਣ ਨੇ ਇਹ? ਫਲਾਣੇ ਫਲਾਣੇ। ਮੈਂ ਕਿਹਾ ਫਲਾਣੇ ਨਹੀਂ ਇਹ, ਮੈਂ ਕਿਹਾ ਕਿਤੇ ਕੂਕੇ ਤੇ ਨਹੀਂ ਸੈਦੋ ਵਾਲੇ? ਇਹ ਆਹੋ ਹੀ ਆ ਕੂਕੇ। ਮੈਂ ਇਹਨਾਂ ਨੂੰ ਕੱਢੋ ਬਾਹਰ ਹੁਣੇ ਸੈਕਟਰੀਏਟ ਤੋਂ। ਮੈਂ ਕਿਹਾ ਇਹਦੇ ਵੱਡੇ ਸਮਗਲਰ, ਇਹਨਾਂ ਦੇ ਦਾਦੇ ਬਾਬੇ, ਇਹਨਾਂ ਦੇ ਪਿਓ, ਇਹ ਆਪ, ਇਹਨਾਂ ਦਾ ਮੈਂ ਇਲਾਕਾ ਗਾਲਤਾ ਫੜ ਕੇ, ਇਹਨਾਂ ਬੇੜਾ ਗਰਕ ਕਰਤਾ, ਕੱਢੋ ਬਾਹਰ ਇਹਨਾਂ ਨੂੰ। ਉਹ ਇਹ ਸਹੁੰ ਖਾਈ ਜਾਣ, ਨਾਲ ਆਪਣੇ ਆਗੂ ਵੀ ਰਲ ਜਾਂਦੇ ਕਈ। ਸਿਆਣੇ ਬਣੋ, ਮੈਂ ਨਿਆਣਾ ਨਹੀਂ ਜੇ, ਮੈਂ ਬੰਦੇ ਦੀ ਅੱਖ ਤੇ ਮੱਥਾ ਵੇਖ ਕੇ ਦੱਸ ਦੇਣਾ ਬੰਦਾ ਕਿੱਥੇ ਖੇਡਦਾ, ਵੀ ਬਾਬੇ ਨਾਨਕ ਦੀ ਮਿਹਰ ਆ।
ਅੱਖਾਂ ਵੇਖ ਕੇ ਦੱਸਦਾ ਕਿ ਬੰਦਾ ਕਿੱਥੇ ਤੁਰਿਆ ਫਿਰਦਾ। ਮੈਂ ਕਿਹਾ ਇਹਨਾਂ ਨੂੰ ਕੱਢੋ ਬਾਹਰ, ਹੁਣ ਇੱਥੋਂ ਕੱਢੋ। ਉਹ ਚਾਹ ਰੱਖੀ ਹੈ, ਚਾਹ ਪੀ ਲੈਂਦੀ ਹੈ। ਮੈਂ ਕੋਈ ਚਾਹ ਨਹੀਂ ਪੀਣੀ, ਕੱਢੋ ਇਹਨਾਂ ਨੂੰ ਇੱਥੋਂ ਬਾਹਰ। ਜਿਹੜੇ ਸਮਗਲਰ, ਇਹਨਾਂ ਨਾਲ ਕਾਹਦੀ ਸਾਂਝ ਆ? ਉਹਨਾਂ ਨੂੰ ਭਾਊ ਜੀ ਉੱਥੋਂ ਭਜਾਇਆ ਸੈਕਟਰੀਏਟੋਂ। ਉਹਨਾਂ ਉਸ ਗੱਲ ਨੂੰ ਦੋ ਤਿੰਨ ਸਾਲ ਲੰਘ ਗਏ, ਲੰਘ ਗਏ ਤੇ ਫੇਰ ਆਪਣੇ ਬੰਦੇ। ਮੈਂ ਤਾਂ ਗੱਲਾਂ ਕਰਦੇ ਆ ਵੀ ਕਿਸੇ ਸਮਗਲਰ ਦੀ ਤੁਸੀਂ ਸ਼ਾਦੀ ਨਹੀਂ ਦੇਣੀ, ਜਿਹੜਾ ਸਮਗਲਰ ਹੋਣੀ ਜੇ ਸੁਧਰਦਾ, ਸਿੱਧੀ ਗੱਲ। ਇਹ ਮੇਰੇ ਕੋਲ ਦੋ ਤਿੰਨ ਸਾਲ ਹੀ ਆਏ, ਫੇਰ ਇਹੋ ਆਪਣੇ ਵਾਲੇ ਬੱਬਰ ਸ਼ੇਰ ਆ ਕੇ ਇਹ ਜੀ ਉਹਨਾਂ ਦੇ ਨਾ ਉਦੋਂ ਆਪਾਂ ਗੱਲਾਂ ਕਰਨ ਲੱਗ ਪਏ ਵੀ ਬੱਚਿਆਂ ਨੂੰ ਵੀ ਚਾਹੀਦਾ ਆਖਣ ਮਾਪਿਓ ਨੂੰ ਜਾ ਕੇ ਵੀ ਸਾਨੂੰ ਸਕੂਲ ਦੇ ਵਿੱਚ ਤੇ ਸਮਾਜ ਦੇ ਵਿੱਚ ਲੋਕ ਮਾੜਾ ਚੰਗਾ ਬੋਲਦੇ ਆ। ਉਹਨਾਂ ਉਹ ਮੇਰਾ ਪੁਆਇੰਟ ਫੜ ਲਿਆ। ਐ ਉਹ ਜੀ ਉਹਨਾਂ ਦੇ ਬੱਚੇ ਆਂਦੇ ਆ, ਜੇ ਡੈਡੀ ਤੁਸੀਂ ਚਿੱਟਾ ਵੇਚਣਾ ਨਾ ਬੰਦ ਕੀਤਾ, ਅਸੀਂ ਘਰੇ ਨਹੀਂ ਜਾਣਾ, ਅਸੀਂ ਘਰ ਛੱਡ ਕੇ ਤੁਹਾਨੂੰ ਛੱਡ ਕੇ ਨਿਕਲ ਜਾਣਾ ਜੀ। ਮੈਂ ਕਿਹਾ ਵੀ ਵਾਕਈ ਖਰੇ ਸੱਚੀ ਗੱਲ ਹੋਊਗੀ, ਇਹੋ ਗੱਲ ਹੀ ਹੋਣੀ ਆ। ਤੇ ਮੈਂ ਆਖੇ ਲੱਗ ਗਿਆ, ਨਾ ਸ਼ਾਮਲ ਕਰਾਤੇ। ਉਹ ਸ਼ਾਮਲ ਕਰਾਤੇ, ਜੋ ਸ਼ਾਮਲ ਹੋਏ ਮੈਨੂੰ ਪਤਾ ਲੱਗਾ ਵੀ ਉਹ ਚਿੱਟਾ ਵੇਚਣੋਂ ਹਟੇ ਨਹੀਂਗੇ। ਮੈਂ ਭਾਊ ਜੀ ਐਸਐਸਪੀ ਸਾਹਿਬ ਨੂੰ ਕਹਿ ਕੇ ਉਹਨਾਂ ਦੇ ਘਰੇ ਰੇਡ ਮਰਵਾਈ। ਰੇਡ ਮਰਾਈ ਤੇ ਉਹ ਚਿੱਟਾ ਵੀ ਫੜਿਆ ਗਿਆ, ਬੰਦੇ ਭੱਜ ਕੇ, ਬੁੜੀਆਂ ਕਾਬੂ ਆ ਗਈਆਂ। ਬੁੜੀਆਂ ਆ ਗਈਆਂ, ਆਪਣੇ ਬੰਦੇ ਫੇਰ ਪਹੁੰਚ ਗਏ ਮੇਰੇ ਕੋਲ। ਐ ਚਲੋ ਬੰਦੇ ਚਿੱਟਾ ਵੇਚਦੇ ਆ, ਬੁੜੀਆਂ ਦੇ ਪੁਲਿਸ ਪਰਚਾ ਨਾ ਕਰੇ, ਅਸੀਂ ਬੰਦਿਆਂ ਦੇ ਕਰਦੇ। ਤੇ ਮੈਂ ਕਿਹਾ ਬੰਦੇ ਕਿੱਥੇ ਆ? ਬੰਦੇ ਭੱਜ ਗਏ, ਬੁੜੀਆਂ ਫੜੀਆਂ ਗਈਆਂ। ਮੈਂ ਕਿਹਾ ਜਿੱਦਣ ਤੂੰ ਸ਼ਾਮਲ ਕਰਾਇਆ ਉਦੋਂ ਤੇ ਤੁਸੀਂ ਸ਼ਾਦੀ ਦਿੰਦੇ ਹੋ, ਵੇਚਣੋਂ ਹਟ ਗਏ ਆ। ਉਹਨਾਂ ਦੇ ਬੱਚੇ ਇਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਛੱਡ ਕੇ ਭੱਜਣਾ ਜੇ, ਘਰ ਹੀ ਛੱਡ ਦੇਣਾ, ਅਸੀਂ ਆਉਣਾ ਨਹੀਂ ਤੁਹਾਡੇ ਕੋਲ। ਹੁਣ ਮੈਂ ਕੀ ਹੋਇਆ? ਐ ਨਹੀਂ ਚਲੋ ਬੁੜੀਆਂ ਨੂੰ ਬਚਾਈਏ। ਮੈਂ ਮੈਂ ਕਿਹਾ ਬਿਲਕੁਲ ਨਹੀਂ। ਮੈਂ ਕੀਤਾ ਫਿਰ ਡੀਐਸਪੀ ਸਾਹਿਬ ਨੂੰ ਫੋਨ। ਮੈਂ ਕਿਹਾ ਵਿੱਚੇ ਬੁੜੀਆਂ ਵਿੱਚੇ ਬੰਦੇ ਦੋਨਾਂ ਦੇ ਠੋਕ ਕੇ ਪਰਚੇ। ਲੋਕਾਂ ਦੇ ਪੁੱਤ ਗਾਲਦੇ ਇਹਨਾਂ ਦੀਆਂ ਬੁੜੀਆਂ, ਦੂਜਿਆਂ ਦੀਆਂ ਨਹੀਂ ਬੁੜੀਆਂ, ਦੂਜਿਆਂ ਦੇ ਨਹੀਂ ਪਰਿਵਾਰ ਜਿਨ੍ਹਾਂ ਦੇ ਪੁੱਤਾਂ ਨੂੰ ਇਹ ਚਿੱਟਿਆਂ ਤੇ ਲਾਉਂਦੇ ਆ। ਉਸ ਘਰ ਨੂੰ ਪੁੱਛੋ ਜਿਹਦਾ ਪੁੱਤ ਚਿੱਟੇ ਤੇ ਲੱਗਾ ਵਾ, ਜਿਹੜਾ ਘਰੋਂ ਦਸ ਰੁਪਏ ਵੀਹ ਰੁਪਏ ਭਾਂਡੇ ਚੁੱਕ ਚੁੱਕ ਵੇਚੀ ਜਾਂਦਾ, ਘਰ ਦੀਆਂ ਲਾਈਟਾਂ ਲਾ ਲਾ ਪੱਖੇ ਲਾ ਲਾ ਵੇਚਦੇ ਆ। ਉਹਨਾਂ ਮਾਵਾਂ ਨੂੰ ਪੁੱਛੋ ਕੀ ਭਾਅ ਤੁੱਲਦੀ ਆ। ਉਹਦੇ ਮਾਂ ਪਿਓ ਉਹਨੂੰ ਬੱਚੇ ਨੂੰ ਘਰੇ ਇਕੱਲੇ ਛੱਡ ਕੇ ਨਹੀਂ ਜਾਂਦੇ ਵੀ ਇਹਨੇ ਪਤਾ ਨਹੀਂ ਕੀ ਵੇਚ ਦੇਣਾ, ਕਿਹੜੇ ਵੇਲੇ ਕੀ ਕਰ ਦੇਣਾ। ਸਾਡਾ ਫਰਜ਼ ਬਣਦਾ, ਜੇ ਸਾਨੂੰ ਸੰਗਤ ਨੇ ਚੁਣਿਆ ਨਾ, ਸਾਡਾ ਫਰਜ਼ ਬਣਦਾ ਅਸੀਂ ਚੰਗੇ ਲੋਕਾਂ ਦਾ ਸਾਥ ਦੇਈਏ। ਜਿਹੜੇ ਗੈਂਗਸਟਰ ਜਾਂ ਸਮਗਲਰ ਜਾਂ ਕ੍ਰਿਮੀਨਲ ਲੋਕ ਆ, ਇਹਨਾਂ ਦੀ ਮੰਜੀ ਠੋਕੀਏ, ਇਹਨਾਂ ਦੇ ਪਰਚੇ ਕਰਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਘੱਲੀਏ। ਇਹਨਾਂ ਦਾ ਕੋਈ ਲਿਹਾਜ਼ ਨਹੀਂ। ਜਿੰਨੇ ਸਮਾਜ ਨੂੰ ਗਾਲਣਾ, ਜਿੰਨੇ ਯਾਰ ਸਮਾਜ ਨੂੰ ਗਾਲਣਾ ਤੇ ਕੋਈ ਪੁਲਿਸ ਅਫਸਰ ਵੀ ਇਹ ਨਾ ਸਮਝੇ। ਵੇਖੋ ਪੁਲਿਸ ਅਫਸਰਾਂ ਦੇ ਤੇ ਸਾਡੇ ਬੱਚੇ ਵੀ ਇੱਥੇ ਸਮਾਜ 'ਚ ਹੀ ਰਹਿਣੇ ਆ। ਜੇ ਅਸੀਂ ਸੋਚਾਂਗੇ ਨਾ ਸਾਨੂੰ ਕੀ ਲੱਗੇ ਵੀ ਜੇ ਕੋਈ ਵੇਚਦਾ ਚਿੱਟਾ ਵੇਚੀ ਜਾਵੇ, ਜੇ ਕੋਈ ਪੀਂਦਾ ਪੀਤੀ ਜਾਵੇ। ਭਾਊ ਜੀ ਜਿਹੜੀ ਚੀਜ਼ ਗਲੀਆਂ ਮਹੱਲਿਆਂ 'ਚ ਸਮਾਜ 'ਚ ਵਾਧੂ ਮਿਲੂ ਨਾ, ਕੁੜੀਆਂ 'ਚ ਮਿਲੂ, ਉਹ ਦੁੱਧ ਤੇ ਬੁੱਧ ਫੁੱਟਣ ਲੱਗਿਆ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਬੱਚੇ ਨੇ ਉਹ ਰਾਹ ਪੈ ਜਾਣਾ। ਇਹ ਪਤਾ ਨਹੀਂ ਲੱਗਣਾ ਕਿਹਦੇ ਬੱਚੇ ਨੇ, ਕਿਹੜੇ ਪੋਲੀਟੀਸ਼ੀਅਨ ਦੇ ਬੱਚੇ ਨੇ ਤੇ ਕਿਹੜੇ ਅਫਸਰ ਦੇ ਬੱਚੇ ਨੇ ਉਹ ਰਾਹ ਪੈ ਜਾਣਾ। ਤੇ ਮੁੜ ਕੇ ਆਪਾਂ ਪਛਤਾਉਣਾ ਵੀ ਜੇ ਉਦੋਂ ਕੰਟਰੋਲ ਕੀਤਾ ਹੁੰਦਾ ਸ਼ਾਇਦ ਮੇਰਾ ਬੱਚਾ ਇਸ ਰਾਹ ਨਾ ਪੈਂਦਾ।
ਆ ਵੇਖ ਲਓ ਕਿਹੜੇ ਕਿਹੜੇ ਵੱਡੇ ਵੱਡੇ ਪੋਲੀਟੀਸ਼ੀਅਨ, ਕਿਹੜੇ ਕਿਹੜੇ ਵੱਡੇ ਵੱਡੇ ਅਮੀਰ ਲੋਕਾਂ ਦੇ ਬੱਚੇ ਇਹ ਰਾਹ ਪੈ ਗਏ। ਕਿਸੇ ਕੋਲ ਸੌ ਕਿੱਲਾ ਜ਼ਮੀਨ ਵੀ ਹੋਵੇ ਨਾ, ਜੇ ਕਿਸੇ ਦਾ ਬੱਚਾ ਚਿੱਟੇ ਤੇ ਹੈਰੋਇਨ ਸਮੈਕ ਤੇ ਲੱਗ ਜੇ, ਉਹ ਸੌ ਕਿੱਲੇ 'ਚ ਮੈਨੂੰ ਨਹੀਂ ਮੇਰੇ ਪੰਜ ਸਾਲ ਲੰਘਦੇ ਹੁਣ ਵਿਕ ਜਾਂਦੀ ਮਿੰਟੋ ਮਿੰਟ। ਜਦੋਂ ਇੱਕ ਕਿੱਲਾ ਬਹਿ ਹੋ ਗਿਆ ਨਾ, ਉਹ ਫਿਰ ਬਖਸ਼ ਹੁੰਦੀ ਜ਼ਮੀਨ ਨੂੰ, ਉਹ ਮਗਰੇ ਆਪੇ ਹੀ ਬਹਿ ਹੁੰਦੀ ਜਾਂਦੀ ਸਾਰੀ। ਆ ਵੱਡੇ ਵੱਡੇ ਘਰ ਖਤਮ ਹੁੰਦੇ ਵੇਖੇ ਆ, ਤੁਹਾਂ ਨੀ ਇਲਾਕੇ 'ਚ ਵੇਖੇ? ਜਿਹੜੇ ਬੰਦੇ ਉੱਤੇ ਸੀ ਉਹ ਬੰਦੇ ਥੱਲੇ ਆ ਗਏ, ਜਿਹੜੇ ਬੰਦੇ ਮਿਹਨਤੀ ਸੀ, ਦਸਾਂ ਨੌਆਂ ਦੀ ਕਿਰਤ ਕਰਨ ਵਾਲੇ ਜਿਹੜੇ ਗਰੀਬ ਸੀ, ਉਹ ਬੰਦੇ ਅੱਪ ਹੋ ਗਏ। ਉਹਨਾਂ ਦਸਾਂ ਨੌਆਂ ਦੀ ਕਿਰਤ ਕੀਤੀ। ਜਿਹੜੇ ਵੱਡੇ ਸੀ ਉਹਨਾਂ ਦੋ ਨੰਬਰ ਦੀਆਂ ਕਮਾਈਆਂ ਕੀਤੀਆਂ, ਉਹ ਦੋ ਨੰਬਰ ਦੀ ਕਮਾਈ ਆਪਦੀ ਕਮਾਈ ਵੀ ਨਾਲ ਰੋੜ ਕੇ ਆਪਦੀ ਜਾਇਦਾਦ ਵੀ ਨਾਲ ਲੈ ਗਈ। ਪਾਪ ਦਾ ਘੜਾ ਭਰਦਿਆਂ ਟਾਈਮ ਜ਼ਰੂਰ ਲੱਗਦਾ, ਲੱਗ ਜਾਂਦੇ ਕਈ ਵਾਰ ਦੋ ਸਾਲ।